ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਣ ਵਾਲੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਿਹੜਾ ਤਾਂ ਸਕਰੀਨ ਦੀ ਸਾਈਡ ਉੱਪਰਲੀ ਸਾਈਡ ਆ ਜਾਂ ਨੀਚੇ ਵਾਲੀ ਸਾਈਡ ਹੁੰਦਾ। ਪਹਿਲਾ ਨੰਬਰ ਬਾਈ ਦਾ ਹੀ ਹੋਊਗਾ ਉੱਪਰਲੀ ਸਾਈਡ ਸਕਰੀਨ ਤੇ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸਤਵੀਰ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਆਪਣੀ ਝੋਟੀ ਬਕਾਊ ਆ ਜੀ ਦੂਜੇ ਸੂਏ।
ਠੀਕ ਹੈ ਜੀ।
ਹਾਂ ਜੀ, ਤੇ ਪਹਿਲੇ ਸੂਏ ਮੰਨ ਕੇ ਚੱਲੋ ਵੀ 12 ਲੀਟਰ ਦੁੱਧ ਤੇ 13 ਅਸੀਂ ਆਪ ਕੱਢਿਆ ਜੀ।
ਠੀਕ ਹੈ ਜੀ।
ਹਾਂ ਜੀ, ਤੇ ਊਂ ਠੰਡੀ ਸੀਲ ਦੀ ਆਪਣੀ ਗਾਰੰਟੀ ਆ ਫੁੱਲ ਜੀ।
ਠੀਕ ਹੈ ਜੀ। ਲਓ ਭਰਾ, ਜ਼ਿਮੀਂਦਾਰ ਭਰਾ ਫੇਸ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਹਾਂ ਜੀ।
ਕੱਦ ਬੈੱਡ ਸੁੱਕਣਾ ਸੋਹਣਾ ਕਰਮ ਵਾਲੀ ਦਾ। ਹਾਂਜੀ ਵੀ ਰੇਟ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਜੀ ਜਮਾ।
ਕਿੰਨੇ ਦਿਨ ਦੱਸਿਆ ਸੀ ਇਹ ਰਹਿੰਦੇ ਵਾਲੇ?
ਇਹਦਾ ਹਫਤਾ ਰਹਿੰਦਾ ਜੀ ਇੱਕ।
ਹਫਤਾ ਰਹਿੰਦਾ।
ਹਾਂਜੀ।
ਹਲੇ ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੀ ਦੇ।
ਹਾਂ ਜੀ।
ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਬਾਕੀ ਤੁਹਾਨੂੰ ਦਿਖਾਵਾਂਗੇ ਤੋਰਾ। ਲਓ ਜੀ, ਚਾਰੇ ਥਣ ਪੀੜੀ ਦੇ ਪਾਵੇ ਵਾਂਗੂ ਸਾਈਡਾਂ ਤੇ ਆ, ਠੀਕ ਹੈ ਜੀ।
ਹਾਂ।
ਲਓ ਜੀ, ਵਿੱਥ ਬਹੁਤ ਥਣਾਂ ਥੁਣ ਦੀ, ਲੇਵਾ ਲੂਵਾ ਬਹੁਤ ਘੈਂਟ ਵਾਲੇ, ਢਿੱਲਾਂ ਢੁੱਲਾਂ ਪਈਆਂ। ਬਾਈ ਤੋਰ ਦੇ।
ਤੋਰ ਦਿੰਦੇ।
ਲਓ ਜੀ, ਜ਼ਿਮੀਂਦਾਰ ਭਰਾ, ਠੀਕ ਹੈ, ਘਰੇਲੂ ਮੱਝ ਆ, ਆਪ ਜੀ ਘਰ ਦੀ ਝੋਟੀ ਵੀਰੇ ਆਪਣੀ?
ਘਰ ਦੀ।
ਠੀਕ ਹੈ ਜੀ।
ਪਹਿਲਾ ਸੂਆ ਆਪਾਂ ਚੋਈ ਆ, ਦੂਜੇ ਸੂਏ ਜੀ ਹੁਣ।
ਠੀਕ ਹੈ ਜੀ, ਠੀਕ ਹੈ। ਲਓ ਜੀ, ਮੋੜ ਦਿਓ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਲੇਵਾ ਲੂਵਾ ਕਿਆ ਬਾਤ ਆ, ਦੇਖ ਸਕਦੇ ਹੋ ਕੱਦ ਬੈੱਡ, ਚੰਗੀ ਪਲੀ ਪਲੋਸੀ, ਪਿੱਠ ਪੁੜਾ। ਲਓ ਜੀ। ਇੱਕ ਵਾਰ ਵੀ ਤੋਰਾ ਇਧਰ ਨੂੰ ਹੋਰ ਦਿਖਾ ਦੇ ਸਮਾਰ ਕੇ, ਠੀਕ ਹੈ ਨਾ।
ਆ ਜਾਓ ਜੀ।
ਲਿਓ ਲਿਓ, ਬਸ ਇੱਕ ਵਾਰ ਹੋਰ ਦਵਾ ਲਓ ਗੇੜਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਥਣ ਬਹੁਤ ਸੋਹਣਾ ਲੱਗਿਆ ਭਰਾ, ਮੁੱਠੀ ਵਾਲਾ ਥਣ। ਲਓ ਜੀ, ਢਿੱਲਾਂ ਢੁੱਲਾਂ ਪਈਆਂ, ਲਓ ਜੀ, ਚੈੱਕ ਕਰ ਸਕਦੇ ਹੋ।
ਠੰਡੀ ਸੀਲ ਬਹੁਤ ਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬੰਦ ਜੀ, ਬੰਦ। ਲਓ ਜੀ। ਲਓ ਜੀ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਹਾਂ, ਠੰਡੀ ਸੀਲ ਬਾਈ ਬਹੁਤ ਆ, ਦੇਖੋ ਜਿਵੇਂ ਮਰਜ਼ੀ ਭਾਵੇਂ ਜਵਾਕ ਚੋਈ ਜਾਣ ਜੀ, ਕੋਈ ਦਿੱਕਤ ਨਹੀਂ।
ਸਹੀ ਗੱਲ। ਲਓ ਜੀ, ਪੂਛ ਚੱਕ ਲਈ।
ਹਾਂ ਜੀ।
ਥਣ ਤੁਸੀਂ ਦੇਖ ਸਕਦੇ, ਕੱਲਾ ਕੱਲਾ ਥਣ ਪਿਆ ਜੀ, ਦੇਖ ਸਕਦੇ।
ਦੇਖ ਲਓ, ਅਜੇ ਤਾਂ ਢਿੱਲ ਬਹੁਤ ਪਈ ਆ, ਬਣੂ ਬਹੁਤ ਝੋਟੀ ਜੀ।
ਠੀਕ ਹੈ, ਠੀਕ ਹੈ। ਲਓ ਭਰਾ, ਹਾਂ, ਪਿਛਲੇ ਸੂਏ ਦਾ 12 13 ਦਾ ਰਿਕਾਰਡ।
ਹਾਂ। ਹਾਂ ਜੀ।
ਠੀਕ ਹੈ ਜੀ, ਐਤਕੀ ਕਰਮ ਵਾਲੀ ਵੱਧ ਹੀ ਦੂਗੀ।
ਹਾਂ ਜੀ।
ਠੀਕ ਹੈ, ਠੀਕ ਹੈ। ਸੋ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.